ਸਟੂਡੈਂਟ ਆਈ ਕਈ ਕੈਂਪਰ ਚਲਾ ਲੂਗਾ, ਲੰਗਰ ਤਾਂ ਲੈ ਕੇ ਹੀ ਜਾਣਾ ਅੰਦਰ।
ਭਾਈ ਤੁਸੀਂ
ਪੁੱਛ ਲੈ ਤਾਂ ਪੁੱਛੋ ਜੀ, ਪੁੱਛੋ।
ਪੰਜਾਹ ਕੁ ਬੰਦਿਆਂ ਦਾ ਬਸ, ਜ਼ਿਆਦਾ ਨਹੀਂ ਹੈਗਾ।
ਉਹ ਨਹੀਂ ਰਹਿ ਰੁਕ ਜਾ।
ਤੁਸੀਂ ਲੰਗਰ ਲੈ ਕੇ ਆਏ ਹੋ ਭਾਈ? ਤੇ ਤੁਹਾਨੂੰ ਜਾਣ ਨਹੀਂ ਦੇ ਰਹੇ?
ਲੰਗਰ ਲਈ ਦੀ ਸੇਵਾ ਸਟੂਡੈਂਟ ਨੇ ਜੀ, ਸਟੂਡੈਂਟ ਨੂੰ ਵੀ ਰੋਕ ਰਹੇ ਨੇ ਵੀ ਸਟੂਡੈਂਟ ਵੀ ਨਾ ਅੰਦਰ ਲੰਗਰ ਲੈ ਕੇ ਜਾਵੇ।
ਇੱਕ ਤਾਂ ਸਟੂਡੈਂਟ ਉਤੋਂ ਲੰਗਰ ਲੈ ਕੇ ਆਏ ਨੇ, ਉੱਤੋਂ ਵੀ ਤਾਂ ਵੀ ਨਹੀਂ ਜਾਣ ਦੇ ਰਹੇ।
ਦੇਖ ਲਾ, ਆਈਡੀ ਦੇਖ ਲਓ। ਸਟੂਡੈਂਟ ਸਟੂਡੈਂਟਾਂ ਵਾਸਤੇ ਲੰਗਰ ਲੈ ਕੇ ਆ ਰਹੇ ਨੇ ਤੇ ਉਹਦੇ ਤੇ ਵੀ ਇਹਨਾਂ ਨੂੰ ਦਿੱਕਤ ਆ।
ਨਾ ਨਾ, ਇਹਨੂੰ ਬੁਲਾਵਾਂ? ਤੁਹਾਡਾ ਤੁਹਾਡਾ ਬੰਦਾ ਕਹਿੰਦਾ ਤੁਸੀਂ ਕਿਹਾ
ਉਹ ਮੈਂ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ, ਹਾਂ, ਕਿਸੇ ਛੋਟ- ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਲਿਆ।
ਲੰਗਰ ਉਹ ਮੋਢੇ ਤੇ ਚੱਕ ਕੇ ਲਿਆਉਣਗੇ ਜੀ। ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਚੱਲ ਫਿਰ ਆ ਆ ਜੂਗੀ ਫਿਰ।
ਕਿਹਨੇ ਕਿਹਾ ਸੀ ਤੁਹਾਨੂੰ, ਐਂ ਦੱਸੋ।
ਉਹ ਯਾਰ।
ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਗਰਮਾਇਆ ਮਾਹੌਲ, ਪੁਲਿਸ ਵਾਲਿਆਂ ਨੇ ਰੋਕੀ ਲੰਗਰ ਵਾਲੀ ਟਰਾਲੀ, ਨਹੀਂ ਜਾਣ ਦਿੱਤੀ ਅੰਦਰ, ਨੌਜਵਾਨ ਦਾ ਵੱਧ ਗਿਆ ਪਾਰਾ, ਪੁਲਿਸ ਦੇ ਵੱਡੇ ਅਫਸਰ ਨੂੰ ਸਿਖਾਇਆ ਸਬਕ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਸੈਨੇਟ ਬਾਰੇ ਜਿਹੜੀ ਨੀਤੀਆਂ ਸਰਕਾਰ ਲੈ ਕੇ ਆ ਰਹੀ ਸੀ, ਪੰਜਾਬ ਯੂਨੀਵਰਸਿਟੀ ਨੂੰ ਆਪਣੇ ਹੱਥਾਂ ਦੇ ਵਿੱਚ ਕਰ ਰਹੀ ਸੀ, ਉਸ ਨੂੰ ਲੈ ਕੇ ਪਿਛਲੇ ਕਾਫੀ ਦਿਨਾਂ ਤੋਂ ਧਰਨਾ ਲੱਗਿਆ ਹੋਇਆ ਹੈ। ਕਾਫੀ ਜ਼ਿਆਦਾ ਵੀਡੀਓ ਵਾਇਰਲ ਵੀ ਹੋਈਆਂ ਨੇ, ਜਿਵੇਂ ਕਿ ਇੱਕ ਕੁੜੀ ਦੀ ਬਾਂਹ ਪੁਲਿਸ ਵਾਲੀ ਫੜ ਲੈਂਦੀ ਹੈ, ਉਹ ਉਸ ਨੂੰ ਕਹਿੰਦੀ ਹੈ ਕਿ ਮੈਨੂੰ ਅੰਦਰ ਜਾਣ ਦਿਓ, ਪਰ ਪੁਲਿਸ ਵਾਲੀ ਕਹਿੰਦੀ ਹੈ ਕਿ ਪਹਿਲਾਂ ਚੈਕਿੰਗ ਕਰਾ। ਚੈਕਿੰਗ ਕਰਾਉਣ ਤੋਂ ਬਾਅਦ ਵੀ ਉਸ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਜਦਕਿ ਉਹ ਪੰਜਾਬ ਯੂਨੀਵਰਸਿਟੀ ਦੀ ਹੀ ਇੱਕ ਸਟੂਡੈਂਟ ਸੀ। ਉਹ ਕੁੜੀ ਬਾਰ-ਬਾਰ ਕਹਿੰਦੀ ਹੈ ਕਿ ਮੇਰੀ ਬਾਂਹ ਛੱਡ ਦਿਓ, ਮੇਰੀ ਬਾਂਹ ਛੱਡ ਦਿਓ, ਪਰ ਪੁਲਿਸ ਵਾਲੀ ਨਹੀਂ ਛੱਡਦੀ। ਫਿਰ ਉਹ ਕਹਿੰਦੀ ਹੈ ਕਿ ਜੇ ਮੈਂ ਆਪਣੀ ਆਈ ਤੇ ਆ ਗਈ ਫਿਰ ਤੁਸੀਂ ਭੱਜਦੇ ਫਿਰੋਗੇ। ਇਸ ਕੁੜੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਦਲਜੀਤ ਨੇ ਵੀ ਇਸ ਕੁੜੀ ਬਾਰੇ ਲਾਈਵ ਆਪਣੇ ਸ਼ੋਅ ਦੇ ਵਿੱਚ ਗੱਲ ਕੀਤੀ। ਸਰਕਾਰ ਇੰਨੀਆਂ ਗੰਦੀਆਂ ਨੀਤੀਆਂ ਲੈ ਕੇ ਆਉਂਦੀ ਹੈ ਸਿਰਫ ਪੰਜਾਬ ਦੇ ਖਿਲਾਫ ਹੀ, ਪਤਾ ਨਹੀਂ ਕਿਉਂ ਇਹਨਾਂ ਨੂੰ ਪੰਜਾਬੀਆਂ ਨਾਲ ਪੰਗਾ ਲੈਣਾ ਵਧੀਆ ਲੱਗਦਾ ਹੈ, ਪਰ ਪੰਜਾਬੀ ਵੀ ਅੱਗੋਂ ਤਕੜੇ ਹੋ ਕੇ ਇਹਨਾਂ ਨੂੰ ਮੁੜਵਾਂ ਜਵਾਬ ਦਿੰਦੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਸੈਨੇਟ ਚੰਗੀ ਤਰ੍ਹਾਂ ਚੱਲ ਰਹੀ ਹੈ ਫਿਰ ਉਸ ਨੂੰ ਭੰਗ ਕਰਨ ਦਾ ਕਿਉਂ ਪੰਗਾ ਲੈਂਦੇ ਹੋ? ਕੀ ਤੁਸੀਂ ਪੰਜਾਬੀਆਂ ਨੂੰ ਪਰਖਦੇ ਹੋ ਕਿ ਇਹਨਾਂ ਦੇ ਵਿੱਚ ਦਮ ਹੈ ਜਾਂ ਨਹੀਂ? ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਕੁਝ ਨਾ ਕੁਝ ਮਹੀਨਿਆਂ ਵਿੱਚ ਅਜਿਹੀ ਚੀਜ਼ ਕਰਦੇ ਹੋ ਜਿਸ ਤੇ ਪੰਜਾਬੀ ਵੱਧ ਚੜ੍ਹ ਕੇ ਆਉਂਦੇ ਨੇ, ਫਿਰ ਤੁਸੀਂ ਉਹਨਾਂ ਦੀਆਂ ਉਹੀ ਮੰਗਾਂ ਮੰਨ ਵੀ ਲੈਂਦੇ ਹੋ। ਜੇ ਅਜਿਹਾ ਹੀ ਕਰਨਾ ਹੁੰਦਾ ਹੈ ਫਿਰ ਤੁਸੀਂ ਪਹਿਲਾਂ ਉਹ ਚੀਜ਼ਾਂ ਦੇ ਨਾਲ ਛੇੜਛਾੜ ਕਿਉਂ ਕਰਦੇ ਹੋ? ਕਈ ਵਿਦਿਆਰਥੀਆਂ ਦਾ ਇਹ ਵੀ ਕਹਿਣਾ ਹੈ ਕਿ ਨਾ ਇਹ ਪੰਜਾਬ ਦੀ ਯੂਨੀਵਰਸਿਟੀ ਹੈ ਤੇ ਨਾ ਹੀ ਇਹ ਚੰਡੀਗੜ੍ਹ ਦੀ। ਇਹ ਸਾਡੇ ਦਾਦੇ ਪਰਦਾਦਿਆਂ ਨੇ ਆਪਸ ਦੇ ਵਿੱਚ ਪੈਸੇ ਇਕੱਠੇ ਕਰਕੇ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਬਣਵਾਈ ਸੀ ਅਤੇ ਇਸ ਨੂੰ ਚਲਾਇਆ ਸੀ। ਅੰਗਰੇਜ਼ ਵੀ ਇਸ ਯੂਨੀਵਰਸਿਟੀ ਨੂੰ, ਕਾਲਜ ਨੂੰ ਬੰਦ ਕਰ ਦਿੱਤਾ ਸੀ, ਉਹਨਾਂ ਤੋਂ ਵੀ ਨਹੀਂ ਚੱਲਿਆ ਸੀ। ਜੇਕਰ ਪੰਜਾਬ ਪੁਲਿਸ ਦੀ ਗੱਲ ਕਰੀਏ, ਉਹ ਚੰਡੀਗੜ੍ਹ ਦੇ ਵਿੱਚ ਆਈ ਹੋਈ ਸੀ ਅਤੇ ਬਹੁਤ ਪੁਲਿਸ ਮੁਲਾਜ਼ਮ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਨੂੰ ਰੋਕਣ ਦੇ ਲਈ ਅੱਗੇ ਆ ਰਹੇ ਸੀ। ਜੇਕਰ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਤੁਹਾਨੂੰ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਕਿਉਂ ਭੇਜਿਆ ਗਿਆ, ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਭਗਵੰਤ ਮਾਨ ਦੇ ਆਰਡਰ ਨੇ ਜਾਂ ਫਿਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਆਏ ਹੋ, ਪਰ ਉਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਉੱਥੇ ਹੀ ਜੇਕਰ ਗੱਲ ਕਰੀਏ ਟਰਾਲੀ ਦੀ, ਲੰਗਰ ਵਾਲੀ ਦੀ, ਉਸ ਨੂੰ ਅੰਦਰ ਨਹੀਂ ਜਾਣ ਦਿੱਤਾ। ਜਦੋਂ ਇੱਕ ਨੌਜਵਾਨ ਵਿਦਿਆਰਥੀ ਨੇ ਪੁੱਛਿਆ ਕਿ ਤੁਸੀਂ ਅੰਦਰ ਟਰਾਲੀ ਕਿਉਂ ਨਹੀਂ ਜਾਣ ਦੇ ਰਹੇ, ਤਾਂ ਉਹ ਕਹਿੰਦੇ ਨੇ ਕਿ ਲੰਗਰ ਲੈ ਜਾਓ ਪਰ ਟਰਾਲੀ ਟਰ ਨਹੀਂ ਜਾਵੇਗਾ। ਨੌਜਵਾਨ ਕਹਿੰਦਾ ਹੋਇਆ ਨਜ਼ਰ ਆਇਆ ਕਿ ਅਸੀਂ ਮੋਢਿਆਂ ਤੇ ਰੱਖ ਕੇ ਲੈ ਜਾਈਏ ਲੰਗਰ, ਟਰਾਲੀ ਟਰੈਕਟਰ ਤਾਂ ਅੰਦਰ ਜਾਵੇਗਾ ਹੀ ਜਾਵੇਗਾ। ਪਹਿਲਾਂ ਇਹ ਦੱਸੋ ਇਹ ਆਰਡਰ ਕਿਸ ਨੇ ਦਿੱਤਾ ਕਿ ਟਰਾਲੀ ਟਰੈਕਟਰ ਅੰਦਰ ਨਹੀਂ ਜਾਏਗਾ, ਕਿ ਤੁਸੀਂ ਆਪਣੇ ਆਪ ਹੀ ਕਹਿ ਰਹੇ ਹੋ? ਪੁਲਿਸ ਦੇ ਮੁਲਾਜ਼ਮ ਨਾਲ ਬਹੁਤ ਹੀ ਬਹਿਸ ਹੋਈ। ਫਿਰ ਉਸ ਤੋਂ ਬਾਅਦ ਪੁਲਿਸ ਵਾਲੇ ਮੰਨ ਗਏ ਕਿ ਤੁਸੀਂ ਅੰਦਰ ਟਰੈਕਟਰ ਟਰਾਲੀ ਲੈ ਜਾ ਸਕਦੇ ਹੋ। ਸੋ ਬਾਕੀ ਆਓ ਲੈ ਚੱਲਦੇ ਹਾਂ ਮੌਕੇ ਦੀ ਤੁਹਾਨੂੰ ਉਸ ਵੀਡੀਓ ਵੱਲ, ਜਿੱਥੇ ਨੌਜਵਾਨ ਬਹਿਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਆਪਣੇ ਸਾਹਮਣੇ ਖੜੇ ਪੁਲਿਸ ਮੁਲਾਜ਼ਮ ਵੀ ਉਸ ਦੀ ਗੱਲ ਮੰਨ ਰਹੇ ਨੇ। ਸੋ ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਨਾ ਨਾ, ਇਹਨੂੰ ਬੁਲਾਵਾਂ ਤੁਹਾਡਾ ਤੁਹਾਡਾ ਬੰਦਾ ਕਹਿ ਰਿਹਾ, ਤੁਸੀਂ ਕਿਹਾ
ਉਹ ਮੈਂ ਇੱਕ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ, ਹਾਂ, ਕਿਸੇ ਛੋ- ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਕੇ ਆਓ।
ਲੰਗਰ ਉਹ ਮੋਢੇ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਚੱਲ ਫਿਰ ਆ ਆ ਜੂਗੀ ਫਿਰ ਆ- ਉਹ ਯਾਰ ਮੈਂ ਮੋੜ ਨੂੰ ਨਹੀਂ ਕਿਹਾ ਸੀ, ਮੈਂ ਇਹ ਗੱਲ ਕਿ ਮੇਰੀ ਸੁਣ,
ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ? ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ? ਤੁਸੀਂ ਆਪੇ ਕਿਹਾ, ਤੁਹਾਨੂੰ ਕਿਸੇ ਚੀਫ ਨੇ ਕਿਹਾ? ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਕਿਹਾ ਟਰਾਲੀ ਆਊਗੀ,
ਤੁਸੀਂ ਕਿਹਾ।
ਰੋਕਣ ਦਾ ਕੀ ਲੌਜੀਕ ਬਣਦਾ ਟਰਾਲੀ ਨੂੰ?
ਹਾਂ ਲੰਗਰ ਆਊਗਾ, ਲੰਗਰ ਲੰਗਰ ਉਹ ਲੰਗਰ ਆਊਗਾ, ਲੰਗਰ ਆਊਗਾ।
ਕਿਉਂ ਰੋਕੋਗੇ? ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਨਹੀਂ ਮਨਾ ਕੀਤਾ।
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚੱਲ ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ? ਕੰਮ
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ ਉਹ ਕੋਈ ਨਹੀਂ, ਕੋਈ ਨੀ।
ਤੇਰਾ ਹੋਇਆ ਹੋਇਆ ਤੇਰਾ ਹੋਇਆ ਹੋਇਆ ਤੂੰ ਬਾਹਰ ਨੂੰ ਡਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਕੋਈ ਨਹੀਂ, ਇੱਧਰ ਦੀ ਆ ਜੂਗੀ, ਇੱਧਰ ਦੀ।
ਨਾ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਮੈਂ ਇਸ ਨੇ ਕਿਹਾ ਕਹਿੰਦਾ
ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾਓ ਓਐਸਡੀ।
ਹੈਲੋ,
ਹੱਥ ਜੇ ਨਾ ਕਰ, ਫੋਨ ਲਾਓ ਓਐਸਡੀ ਨੂੰ। ਕਿਹਨੂੰ ਕਰ ਰਿਹਾ?
ਯਾਰ ਇੱਕ ਮਿੰਟ ਗੱਲ ਤਾਂ ਸੁਣ ਲੈ।
ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ।
ਤੂੰ ਕੀ
ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਨਾ।
ਕੀ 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 ਮਾਰੇਗਾ ਮੇਰੇ? ਤੂੰ ਮਾਰੇਗਾ? ਮੈਂ ਯਾਰ ਨਾਰਮਲ ਗੱਲ ਕਰ ਰਿਹਾ ਤੂੰ
ਵੱਜੂ ਗਈ ਤੇਰੇ, ਵੱਜੂ ਗਈ ਇਹ ਜਿਹੜੇ ਤੇਰੇ ਲੱਛਣ ਨੇ।
ਮਾਰ ਫੇ,
ਵੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਵੱਜੂਗਾ।
ਗੱਲ ਕਰ
ਕਿਹੜੀ ਲਿਆ ਚ ਫਿਰ ਤੈਨੂੰ ਵੱਜੂਗਾ।
ਲੈ, ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਮਾਰਨ ਦੇ, ਛੱਡ
ਨਾ ਦੱਸ, ਨਾ ਨਾ ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨੀ ਨਾ ਉਰੇ ਤੇਰੇ।
ਦੇ, ਛੱਡ ਦੇ ਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਨਾ ਮਾਰ, ਤੂੰ ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਮੈਂ ਮੈਂ ਰੋਕੀ ਆ, ਤੈਨੂੰ ਕਹਿ ਰਿਹਾ ਆ ਜੂ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਜਾਂਦਾ ਰੋਕੀ ਯਾਰ।
ਸ਼ਾਂਤ ਹੋ ਜਾ, ਸ਼ਾਂਤ।
ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ ਇੱਕ ਮਿੰਟ ਰਮਨ, ਕੋਈ ਨਹੀਂ, ਚੱਲ।
ਨਾ ਤੂੰ ਕਹਿ ਰਿਹਾ ਤੈਂ ਰੋਕੀ ਆ।
ਤੂੰ ਕਹਿ ਰਿਹਾ ਤੂੰ ਰੋਕੀ ਆ। ਕੋਈ ਨਾ, ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ। ਉਹ ਤੂੰ ਓਐਸਡੀ ਬੁਲਾ ਯਾਰ। ਨਾ ਨਾ, ਉਹ ਮੋਢਿਆਂ ਤੇ ਜਾ ਕੇ ਲਿਆਉਣਗੇ ਲੰਗਰ, ਮੋਢਿਆਂ ਤੇ ਜਾਊਗਾ ਜੀ। ਨਹੀਂ ਨਹੀਂ, ਆ ਲੰਗਰ ਮੋਢਿਆਂ ਜਾਊਗਾ, ਲੰਗਰ ਟਰਾਲੀ ਜਾਊਗਾ।
ਠੀਕ ਆ, ਪੁੱਛ ਲੈਣਾ ਦੁਬਾਰੇ ਆ ਜੂਗੀ।
ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ, ਤੂੰ ਆਪੇ ਤਾਂ ਕਹਿ ਰਿਹਾ। ਹਾਂ, ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ।
ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦੇ।
ਟਰਾਲੀ ਆਊਗੀ, ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛਣਾ।
ਆਊਗੀ ਟਰਾਲੀ ਨਾ, ਤੂੰ ਰੋਕ ਕੇ ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਦੱਸ ਕਿੱਥੇ ਆ?
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ ਤਿੰਨ ਨੰਬਰ ਰੋਕੂਗਾ, ਅਸੀਂ ਤਿੰਨ ਤੋਂ ਹੀ ਕੱਢਾਂਗੇ। ਇਹ ਕੀ ਹਿਸਾਬ ਇੱਕ ਤੋਂ ਕੱਢਣਾ।
ਆਰਡਰ ਕੀ ਆ? ਤੂੰ ਲਿਖਤੀ ਆਰਡਰ ਦੇ ਯਾਰ। ਤੂੰ ਲਿਖਤੀ ਆਰਡਰ।
ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ। ਜੇ ਤਿੰਨ ਨੰਬਰ ਸੌਖਾ ਪੈਂਦਾ, ਅਸੀਂ ਤਿੰਨ ਤੋਂ ਕੱਢ ਲਾਂਗੇ। ਨਹੀਂ ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ?
ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹੁਣ ਫੇਰ ਰੋਕ ਲਈ।
ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ ਕਹ ਬਾਈ ਬਣੇ ਤੋੜਨਾ ਨਹੀਂ ਕੁਝ ਨਹੀਂ।
ਯਾਰ, ਇਹ ਨਾ ਤੁਸੀਂ ਘੁਮਾਓ ਨਾ, ਕਦੇ ਤਿੰਨ, ਕਦੇ ਇੱਕ, ਕਦੇ ਦੋ, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ ਉੱਥੇ।